ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਇਨਵਾਈਟ ਕੀਤਾ। ਇਹਦੇ ਵਿੱਚ ਪਿੱਛੇ ਜਿਹੜਾ ਹੈਗਾ ਲੋਹੀਆਂ ਏਰੀਆ, ਸ਼ਾਹਕੋਟ ਸਾਡੇ ਸਬ ਡਿਵੀਜ਼ਨ ਤੇ ਨਕੋਦਰ ਸਬ ਡਿਵੀਜ਼ਨ, ਇਹਨਾਂ ਏਰੀਆ ਦੇ ਵਿੱਚ 2024 ਦੇ ਅਰਸੇ ਦੌਰਾਨ ਤੇ 2025 ਦੇ ਜਿਹੜੀ ਹੈਗੀ ਰੀਸੈਂਟ ਅਰਸੇ ਦੌਰਾਨ ਇਹਨਾਂ ਦੇ ਵਿੱਚ ਕੁਝ ਕੇਸ ਸਾਡੇ ਕੋਲ ਇਸ ਤਰ੍ਹਾਂ ਦੇ ਸਾਹਮਣੇ ਆਏ, ਜਿਹੜੇ ਕਿ ਰੈਂਸਮ ਕਾਲਸ ਜਿਹੜੀਆਂ ਆਪਣੇ ਜਿਹੜੇ ਹੈਗੇ ਨੇ ਸਸਪੈਕਟਸ ਵੱਲੋਂ ਕੀਤੀਆਂ ਜਾਂਦੀਆਂ ਸੀ। ਜਿਹੜੀ ਕਾਲ ਆਉਂਦੀ ਹੈਗੀ ਸੀ, ਕਾਲਸ ਆਉਂਦੀਆਂ ਸੀ ਕਿ ਜਿਹੜੇ ਬਿਜ਼ਨਸਮੈਨ ਹੈਗੇ ਏਰੀਆ ਦੇ, ਉਹਨਾਂ ਨੂੰ ਕਾਲਸ ਆਉਂਦੀਆਂ ਸੀ ਤੇ ਉਹਨਾਂ ਨੂੰ ਫਿਰੌਤੀ ਜਿਹੜੀ ਆ ਉਹਨਾਂ ਤੋਂ ਮੰਗੀ ਜਾਂਦੀ ਸੀ ਕਿ ਫਿਰੌਤੀ ਨਾ ਦੇਣ ਦੀ ਸੂਰਤ ਦੇ ਵਿੱਚ ਉਹਨਾਂ ਨੂੰ ਧਮਕੀ ਦਿੱਤੀ ਜਾਂਦੀ ਸੀ ਕਿ ਉਹਨਾਂ ਦੇ ਜਿਹੜਾ ਹੈਗਾ ਐਕਸ਼ਨ ਲਿਆ ਜਾਊਗਾ ਤੇ ਉਹਨਾਂ ਦੇ ਇੱਕ ਜਿਹੜਾ ਹੈਗਾ ਕਿ ਉਹਨਾਂ ਨੂੰ ਮਾਰਿਆ ਜਾਊਗਾ, ਉਹਨਾਂ ਨੂੰ ਗੋਲੀ ਚਲਾ ਕੇ ਉਹਨਾਂ ਦੇ ਉੱਤੇ ਅਟੈਕ ਕਰਨ ਦਾ ਫੀਅਰ ਤੇ ਉਹਨਾਂ ਨੂੰ ਜਿਹੜਾ ਹੈਗਾ ਮੌਤ ਦਾ ਫੀਅਰ ਜਿਹੜਾ ਦਿੱਤਾ ਜਾਂਦਾ ਸੀ, ਡਰਾਵਾ ਪਾਇਆ ਜਾਂਦਾ ਸੀ ਕਿ ਤੁਹਾਨੂੰ ਮਾਰ ਦਿੱਤਾ ਜਾਊਗਾ। ਤਾਂ ਜਿਹੜੀਆਂ ਇਹ ਵਾਲੀਆਂ ਵਾਰਦਾਤਾਂ ਸੀ, ਇਹਦੇ ਵਿੱਚ ਏਰੀਆ ਦੇ ਵਿੱਚ ਜਿਹੜੇ ਬਿਜ਼ਨਸਮੈਨ ਆਉਂਦੇ ਨੇ, ਉਹਨਾਂ ਦੇ ਵਿੱਚ ਕਾਫੀ ਇੱਕ ਜਿਹੜੀ ਹੈਗੀ ਇਨਸਿਕਿਉਰਿਟੀ ਦੀ ਜਿਹੜੀ ਇਹ ਭਾਵਨਾ ਫੈਲਦੀ ਸੀ। ਪਿਛਲੇ ਲਾਸਟ ਅਸੀਂ 2 ਦਿਨਾਂ ਦੇ ਵਿੱਚ ਨਕੋਦਰ ਸਬ ਡਿਵੀਜ਼ਨ ਦੇ ਵਿੱਚ ਵੀ ਜਿਹੜੇ ਹੈਗੇ ਨੇ ਕੇਸ ਜਿਹੜੇ ਟਰੇਸ ਕੀਤੇ ਆ। ਉੱਥੇ ਵੀ ਜਿਹੜੇ ਸਾਡੇ ਦੋ ਕੇਸ ਟਰੇਸ ਹੋਏ ਜਿਨ੍ਹਾਂ ਦੇ ਵਿੱਚ ਕਾਲਸ ਆਈਆਂ ਸੀ, ਉਹਨਾਂ ਦੇ ਵਿੱਚ ਵੀ ਦੋ ਦੋਸ਼ੀ ਅਸੀਂ ਨਕੋਦਰ ਦੇ ਵਿੱਚ ਵੀ ਇੱਕ ਬੇਕਰੀ ਵਾਲੀ ਜਿਹੜੀ ਹੈਗੀ ਹੈ ਉੱਥੇ ਨੇ ਵਧੀਆ ਅੱਛੀ ਜਿਹੜਾ ਕੋਈ ਬਿਜ਼ਨਸ ਦਾ ਸੈਟਅਪ ਸੀ ਬੇਕਰੀ ਦਾ, ਉਹਦੇ ਓਨਰ ਤੋਂ ਕਾਲ ਕੀਤੀ ਸੀ, ਉਹ ਵੀ ਅਸੀਂ ਟਰੇਸ ਕੀਤੇ ਆ। ਤਾਂ ਇਸੇ ਹੀ ਲੜੀ ਦੇ ਵਿੱਚ ਅਸੀਂ ਮਿਹਨਤ ਕਰ ਰਹੇ ਸੀ ਕਿ ਜਿਹੜੀਆਂ ਰੈਂਸਮ ਜਾਂ ਐਕਸਟੋਰਸ਼ਨ ਕਾਲਸ ਕਰ ਰਹੇ ਆ ਗੈਂਗ ਹੈ, ਕਿ ਅਸੀਂ ਉਹਨਾਂ ਦੀ ਤਹਿ ਤੱਕ ਜਾਈਏ ਤੇ ਉਹਨਾਂ ਦੇ ਜਿਹੜੇ ਹੈਗੇ ਨੇ ਇੱਥੇ ਜਿਹੜੇ ਹੈਂਡਲਰ ਹੈਗੇ ਨੇ ਉਹਨਾਂ ਨੂੰ ਅਰੈਸਟ ਕਰੀਏ। ਤਾਂ ਜਿਵੇਂ ਤੁਸੀਂ ਦੇਖਿਆ ਕਿ ਆ ਜਿਹੜੇ ਅੱਜ ਅਸੀਂ ਇਹ ਅਰੈਸਟ ਕੀਤੇ ਆ, ਇਹਨਾਂ ਦੇ ਵੀ ਨਾਲ ਅਰੈਸਟ ਦੇ ਨਾਲ ਸਾਡੇ ਸ਼ਾਹਕੋਟ ਸਬ ਡਿਵੀਜ਼ਨ ਦੇ ਪੰਜ ਜਿਹੜੇ ਮੁਕੱਦਮੇ ਸੀ, ਦਰਜ ਮੁਕੱਦਮੇ ਸੀ, ਉਹ ਅਸੀਂ ਟਰੇਸ ਕੀਤੇ ਆ, ਜਿਨ੍ਹਾਂ ਦੇ ਵਿੱਚ ਤਿੰਨ ਮੁਕੱਦਮੇ 2024 ਦੇ ਵਿੱਚ ਦਰਜ ਹੋਏ ਸੀ, ਦੋ ਮੁਕੱਦਮੇ ਜਿਹੜੇ ਹੈਗੇ 2025 ਦੇ ਵਿੱਚ ਸਬ ਡਿਵੀਜ਼ਨ ਸ਼ਾਹਕੋਟ ਦੇ ਵਿੱਚ ਦਰਜ ਹੋਏ ਸੀ। ਤਾਂ ਉਹਨਾਂ ਦੇ ਵਿੱਚੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਪੰਜ ਮੁਕੱਦਮੇ ਸਾਡੇ ਦਰਜ ਹੈਗੇ ਸੀ, ਜਿੱਥੇ ਇਹਨਾਂ ਦੇ ਵਿੱਚ ਇੱਕ ਮੁਕੱਦਮਾ ਜਿਹੜਾ ਹੈਗਾ 10ਵੇਂ ਮਹੀਨੇ 2024 ਦੇ ਵਿੱਚ 8 ਅਕਤੂਬਰ ਦਾ ਦਰਜ ਹੋਇਆ ਸੀ। ਫਿਰ ਉਸ ਤੋਂ ਬਾਅਦ ਇੱਕ 24/10 ਨੂੰ ਦਰਜ ਹੋਇਆ, ਇਹ ਤਾਂ ਇੱਕ ਨਵੰਬਰ 2024 ਦੇ ਵਿੱਚ ਦਰਜ ਹੋਇਆ। ਇਹ ਤਿੰਨਾਂ ਕੇਸਾਂ ਦੇ ਵਿੱਚ ਜਿਹੜਾ ਹੈਗਾ ਥਾਣਾ ਲੋਹੀਆਂ ਦੇ ਵਿੱਚ ਹੀ ਤਿੰਨੇ ਜਿਹੜੇ ਹੈਗੇ ਨੇ ਇਹ ਦਰਜ ਹੋਏ ਸੀ। ਤਾਂ ਇਹਨਾਂ ਦੇ ਵਿੱਚ ਜਿਹੜੀ ਫਿਰੌਤੀ 50-50 ਲੱਖ ਦੀ ਫਿਰੌਤੀ ਹੈ ਕਾਲ ਕਰਕੇ ਮੰਗੀ ਗਈ ਸੀ। ਦੋ 2025 ਦੇ ਵਿੱਚ ਮੁਕੱਦਮੇ ਦਰਜ ਹੋਏ, ਉਹਨਾਂ ਦੇ ਵਿੱਚ ਵੀ 50 ਲੱਖ ਦੀ ਜਿਹੜੀ ਹੈਗੀ ਹੈ ਕਾਲ ਕਰਕੇ ਫਿਰੌਤੀ ਜਿਹੜੀ ਹੈ ਮੰਗੀ ਗਈ ਸੀ। ਤਾਂ ਇਹਦੇ ਵਿੱਚ ਅਸੀਂ ਜਦੋਂ ਇਹਦੀ ਗਹਿਰਾਈ ਨਾਲ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ, ਤਾਂ ਅਸੀਂ 8 ਦੋਸ਼ੀਆਂ ਨੂੰ ਹੁਣ ਤੱਕ ਇਹਦੇ ਵਿੱਚ ਗ੍ਰਿਫਤਾਰ ਕੀਤਾ ਹੈਗਾ। ਜਿਹੜੇ 8 ਦੋਸ਼ੀ ਗ੍ਰਿਫਤਾਰ ਕੀਤੇ ਹੈਗੇ, ਉਹਨਾਂ ਚੋਂ 6 ਦੋਸ਼ੀ ਜਿਹੜੇ ਹੈਗੇ ਨੇ ਅੱਜ 24 ਤਰੀਕ ਨੂੰ ਅਸੀਂ ਅਰੈਸਟ ਕੀਤੇ ਆ। ਤਾਂ ਇਹਨਾਂ ਦੇ ਵਿੱਚ ਦੋ ਦੋਸ਼ੀ ਜਿਹੜੇ, ਇੱਕ ਅਨਮੋਲਪ੍ਰੀਤ ਸਿੰਘ, ਇੱਕ ਮਣੀ ਐਂਡ ਇੱਕ ਨਵਦੀਪ ਜਿਹੜਾ ਸੋਨਾ ਹੈਗਾ, ਇਹ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਨਵਦੀਪ ਨੂੰ, ਇੱਕ ਮਣੀ ਤੇ ਇੱਕ ਅਨਮੋਲਪ੍ਰੀਤ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਤੇ ਲੜੀ ਦੇ ਵਿੱਚ ਚੱਲਦੇ ਰਹੇ ਕਿ ਇਹਨਾਂ ਦੇ ਵਿੱਚ ਜਿਹੜੀ ਮੇਨ ਜਿਹੜੀ ਤੱਥ ਸਾਹਮਣੇ ਆਇਆ ਕਿ ਦੋਸ਼ੀ ਜਿਹੜੇ ਹੈਗੇ ਨੇ ਮੇਨ ਇਹਦੇ ਵਿੱਚ ਅਮਰੀਕਾ ਦੇ ਵਿੱਚ ਤੇ ਇੰਗਲੈਂਡ ਯੂਕੇ ਦੇ ਵਿੱਚ, ਇਹ ਯੂਕੇ ਦੇ ਵਿੱਚ ਜਿਹੜੇ ਦੋਸ਼ੀ ਰਹਿ ਰਹੇ ਨੇ ਤੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਉਹ ਉੱਥੇ ਬੈਠ ਕੇ ਜਿਹੜੀਆਂ ਨੇ ਅਮਰੀਕਾ ਦੇ ਨੰਬਰ ਤੋਂ ਐਂਡ ਜਿਹੜੇ ਹੈਗੇ ਨੇ ਇਹਨਾਂ ਨੰਬਰ ਜਿਹੜੇ ਯੂਕੇ ਦੇ ਨੰਬਰ ਸੀ, ਉੱਥੋਂ ਇਹ ਕਾਲਸ ਜਿਹੜੀਆਂ ਨੇ ਇਹਨਾਂ ਵੱਲੋਂ ਰੈਂਸਮ ਕਾਲ ਕੀਤੀਆਂ ਜਾਂਦੀਆਂ ਸੀ। ਤੇ ਆਮ ਵਿਅਕਤੀ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਨੂੰ ਡਰਾਵੇ ਦੇ ਦੇ ਕੇ ਤੇ ਜਿਹੜਾ ਹੈਗਾ ਐਕਸਟੋਰਸ਼ਨ ਜਿਹੜੀਆਂ ਕਾਲ ਸੀ ਤੇ ਪੈਸੇ ਦੀ ਫਿਰੌਤੀ ਦੀ ਕੀਤੀ ਜਾ ਸੀ। ਬਟ ਸਾਡੀਆਂ ਜਿਹੜੀਆਂ ਟੀਮਸ ਹੈਗੀਆਂ, ਜਿਨ੍ਹਾਂ ਵਿੱਚ ਸਾਡੇ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ, ਸਾਡੇ ਬਲਵਿੰਦਰ ਸਿੰਘ ਭੁੱਲਰ ਜਿਹੜੇ ਆਪਣੇ ਐਸਐਚਓ ਸ਼ਾਹਕੋਟ, ਸਾਡੇ ਐਸਐਚਓ ਲੋਹੀਆਂ, ਇਹਨਾਂ ਨੇ ਸਾਰਿਆਂ ਨੇ ਜਿਹੜੀ ਮਿਹਨਤ ਕੀਤੀ ਆ। ਐਂਡ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਨੇ ਇਹ ਪਾਇਆ ਗਿਆ ਕਿ ਇੱਕ ਜਰਮਨਜੀਤ ਜੰਮੂ ਜਿਹੜਾ ਹੈਗਾ ਮੁੰਡਾ ਹੈਗਾ, ਇਹ ਤਰਨਤਾਰਨ ਏਰੀਆ ਦਾ ਰਹਿਣ ਵਾਲਾ, ਇਹ ਇਸ ਵਕਤ 2 ਨੰਬਰ ਦੇ ਵਿੱਚ ਅਮਰੀਕਾ 'ਚ ਗਿਆ ਵਾ। ਇਹ ਜਿਹੜਾ ਜਰਮਨ ਮੁੰਡਾ ਉਹਦੇ ਅੱਗੇ ਇੱਥੇ ਲਿੰਕ ਹੈਗੇ ਸੀ ਜਿਹੜੇ ਇੱਥੇ ਉਹਨਾਂ ਦੇ ਅੱਗੇ ਲਿੰਕ ਜਿਹੜੇ ਹੈਂਡਲਰ ਮੁੰਡੇ ਸੀ, ਜਿਨ੍ਹਾਂ ਦੇ ਵਿੱਚ ਇੱਕ ਜਿਹੜਾ ਮਨਪ੍ਰੀਤ ਮਣੀ ਮੁੰਡਾ ਤੁਸੀਂ ਇਹ ਜਿਹੜਾ ਅਰੈਸਟ ਕੀਤਾ, ਇਹ ਦੇਖਿਆ, ਇਹਦੀ ਇੱਕ ਫੋਟੋ ਵੀ ਸ਼ੇਅਰ ਕਰਦਾ ਕਿ ਉਹਦੇ ਨਾਲ ਇੰਨਾ ਡੈਸਪਰੇਟਲੀ ਜੁੜਿਆ ਹੋਇਆ ਕਿ ਇਹਨੇ ਆਪਣੇ ਬਾਡੀ ਦੇ ਉੱਪਰ ਉਹਦਾ ਜਰਮਨ ਦਾ ਤੇ ਉਹਦੇ ਭਰਾ ਦਾ ਜੋਬਨ ਦਾ ਨਾਮ ਵੀ ਐਨਗ੍ਰੇਵ ਕਰਾਇਆ, ਉਹਦਾ ਟੈਟੂ ਬਣਾਏ ਹੋਏ ਨੇ ਉਹਦੇ ਨਾਂ ਦੇ, ਜਿਹੜੇ ਪਰਮਾਨੈਂਟ ਟੈਟੂ ਨੇ। ਜਿਹੜਾ ਇਹ ਜਰਮਨਜੀਤ ਹੈਗਾ ਜੰਮੂ, ਜਿਹਦਾ ਮੁੰਡਾ ਹੈਗਾ ਜਰਮਨ, ਇਹ ਅਮਰੀਕਾ 'ਚ ਹੈ, ਇਹ ਇਹਨਾਂ ਨੂੰ ਕਾਲ ਕਰਦਾ ਸੀ। ਇਹਦੇ ਨਾਲ ਇੱਕ ਮੁੰਡਾ ਇੱਕ ਗਗਨ ਹੈਗਾ ਬਟਾਲਾ ਏਰੀਆ ਦਾ, ਉਹ ਵੀ ਅਮਰੀਕਾ ਦੇ ਵਿੱਚ ਰਹਿੰਦਾ। ਇੱਕ ਰਾਜਕਰਨਜੀਤ ਸਿੰਘ ਉਰਫ ਰਾਜਾ ਜਿਹੜਾ ਹੈਗਾ, ਇਹ ਲੋਹੀਆਂ ਏਰੀਆ ਦਾ ਰਹਿਣ ਵਾਲਾ ਐਂਡ ਇਹ ਵੀ ਅਮਰੀਕਾ ਦੇ ਵਿੱਚ ਅੱਜ ਕੱਲ੍ਹ ਰਹਿ ਰਿਹਾ। ਇਹ ਅਮਰੀਕਾ ਦੇ ਵਿੱਚ ਇਹਨਾਂ ਨੇ ਇੱਕ ਗੈਂਗ ਬਣਾਇਆ ਕਿ ਵੱਖ-ਵੱਖ ਲੋਕਾਂ ਨੂੰ ਜਿਹੜੀਆਂ ਕਾਲ ਕਰਕੇ ਐਕਸਟੋਰਸ਼ਨ ਕਾਲ ਕਰਨ ਵਾਸਤੇ। ਉਹਨਾਂ ਦੇ ਜਿਹੜੇ ਅਸੀਂ ਅਰੈਸਟ ਕੀਤੇ ਇੱਥੇ ਹੈਂਡਲਰ ਜਿਹੜੇ ਹੈਗੇ ਸੀ, ਉਹਨਾਂ ਦੇ ਉਹ ਅਸੀਂ ਅਰੈਸਟ ਕੀਤਾ।
ਤਾਂ ਇਹਨਾਂ ਨੇ ਇੱਕ ਸਾਡੇ ਏਰੀਆ ਦੇ ਵਿੱਚ, ਸ਼ਾਹਕੋਟ ਏਰੀਆ 'ਚ, ਲੋਹੀਆਂ ਏਰੀਆ 'ਚ ਗੈਸ ਸਟੇਸ਼ਨ ਹੈਗਾ, ਪੈਟਰੋਲ ਪੰਪ ਹੈਗਾ, ਉੱਥੇ ਵਾਰਦਾਤ ਕੀਤੀ ਸੀ। ਉੱਥੇ ਆ ਕੇ ਇਹਨਾਂ ਨੇ ਫਾਇਰਿੰਗ ਕੀਤੀ। ਤਾਂ ਫਾਇਰਿੰਗ ਕਰਨ ਵਾਲੇ ਜਿਹੜੇ ਦੋਸ਼ੀ ਹੈਗੇ ਸੀ, ਉਹ ਅਸੀਂ ਪਾਇਆ ਗਿਆ ਕਿ ਇਹਦੇ ਵਿੱਚ ਨਵਦੀਪ ਜਿਹੜਾ ਹੈਗਾ ਸੋਨਾ ਐਂਡ ਜਿਹੜਾ ਮਨਪ੍ਰੀਤ ਹੈਗਾ, ਇਹਨਾਂ ਨੇ ਫਾਇਰਿੰਗ ਕੀਤੀ ਸੀ, ਬਾਕੀਆਂ ਨੇ ਇਹਨਾਂ ਨੂੰ ਅਸਿਸਟ ਕੀਤਾ ਸੀ। ਤਾਂ ਉਹ ਸਾਰੀ ਲੜੀ ਦੇ ਵਿੱਚ ਇਸੇ ਤਰੀਕੇ ਨਾਲ ਹੀ ਜਦੋਂ ਹੋਰ ਅਸੀਂ ਡੀਪਲੀ ਇਨਵੈਸਟੀਗੇਟ ਕੀਤਾ ਤਾਂ ਉਹਦੇ ਵਿੱਚ ਇੰਗਲੈਂਡ ਜਿਹੜਾ ਹੈਗਾ ਯੂਕੇ ਦੇ ਵਿੱਚ ਰਹਿਣ ਵਾਲੇ ਇੱਕ ਨਵਦੀਪ ਸਿੰਘ ਗਾਲਾ, ਇਹ ਯੂਕੇ ਦੇ ਵਿੱਚ ਰਹਿ ਰਿਹਾ। ਜਿਹੜਾ ਨਵਦੀਪ ਗਾਲਾ ਹੈਗਾ, ਕਪੂਰਥਲੇ ਦੇ ਇਹਦੇ ਵਿੱਚ ਇਹਦਾ ਪਿੰਡ ਪੈਂਦਾ, ਕਬੀਰਪੁਰ ਪਿੰਡ ਆ। ਐਂਡ ਇਸੇ ਤਰੀਕੇ ਨਾਲ ਹੀ ਇੱਕ ਜਗਦੀਪ ਜੱਗਾ ਹੈਗਾ, ਇਹ ਵੀ ਜ਼ਿਲ੍ਹਾ ਕਪੂਰਥਲੇ ਦਾ ਸੁਲਤਾਨਪੁਰ ਲੋਧੀ ਏਰੀਆ ਦਾ ਰਹਿਣ ਵਾਲਾ, ਇਹ ਯੂਕੇ ਦੇ ਵਿੱਚ ਰਹਿੰਦੇ ਹੈਗੇ। ਤਾਂ ਇਸ ਸਾਰੇ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਸਾਡੇ ਕੋਲੇ ਯੂਕੇ ਦੇ ਐਂਡ ਜਿਹੜੇ ਅਮਰੀਕਾ ਦੇ ਵਿੱਚ ਜਿਹੜੇ 2 ਨੰਬਰ ਦੇ ਵਿੱਚ ਉੱਥੇ ਗਏ ਹੋਏ ਨੇ, ਡੰਕੀ ਮਾਰ ਕੇ ਉੱਥੇ ਗਏ ਹੋਏ ਨੇ, ਉਹ ਜਿਹੜੇ ਵਿਅਕਤੀ ਸਾਹਮਣੇ ਆਏ ਨੇ ਕਿ ਜਿਹੜੇ ਉੱਥੇ ਬੈਠ ਕੇ ਜਿਹੜੀਆਂ ਕਾਲਾਂ ਕਰਾਉਂਦੇ ਸੀ। ਐਂਡ 8 ਬੰਦੇ ਅਸੀਂ ਉਹ ਅਰੈਸਟ ਉਹ ਕੀਤੇ ਆ ਜਿਹੜੇ ਇੱਥੇ ਇਹਨਾਂ ਦੇ ਹੈਂਡਲਰ ਸੀ ਤੇ ਇੱਥੇ ਲੋਕਾਂ ਦੇ ਜਾ ਕੇ ਉਹਨਾਂ ਦੇ ਕਹਿਣ ਦੇ ਉੱਪਰ ਜਿਹੜੀ ਹੈਗੀ ਆ ਗੋਲੀ ਵਗੈਰਾ ਚਲਾਉਂਦੇ ਸੀ। ਇਹਨਾਂ ਤੋਂ ਜਿਹੜਾ ਹੈਗਾ ਪਿਸਟਲ ਬਰਾਮਦ ਕੀਤਾ ਐਂਡ ਮੋਟਰਸਾਈਕਲ ਜਿਹੜੇ ਇਹਨਾਂ ਯੂਜ਼ ਕੀਤੇ ਜਾਂਦੇ ਸੀ ਉਹ ਬਰਾਮਦ ਕੀਤਾ। ਐਂਡ ਪਲੱਸ ਇਹਨਾਂ ਦੇ ਸਾਡੇ ਚਾਰ ਜਿਹੜੇ ਦੋਸ਼ੀ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਨੋਮੀਨੇਟ ਕੀਤਾ, ਹਲੇ ਇਹਨਾਂ ਦੇ ਨਾਲ ਦੇ ਹੀ ਨੇ, ਉਹਨਾਂ ਨੂੰ ਅਰੈਸਟ ਕਰਨਾ ਬਾਕੀ ਹੈ। ਤਾਂ ਟੋਟਲ ਹਲੇ ਤੱਕ ਇਹ ਸਾਰੇ ਜਿਹੜੇ ਕ੍ਰਾਈਮ ਦੇ ਵਿੱਚ 18 ਵਿਅਕਤੀ ਜਿਹੜੇ ਹੈਗੇ ਨੇ ਹੁਣ ਤੱਕ ਫਿਗਰ ਆਊਟ ਹੋਏ ਨੇ, ਜਿਨ੍ਹਾਂ ਚੋਂ ਅਸੀਂ 8 ਨੂੰ ਅਰੈਸਟ ਕਰ ਚੁੱਕੇ ਹਾਂ। 6 ਜਿਹੜੇ ਹੈਗੇ ਨੇ ਵਿਦੇਸ਼ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਜਿਹੜੀ ਲਿਆਉਣ ਵਾਸਤੇ ਜਿਹੜੀ ਉਹਨਾਂ ਨੂੰ ਨੋਮੀਨੇਟ ਅਸੀਂ ਕੀਤਾ ਆ ਪ੍ਰੋਪਰ ਤੇ ਐਂਡ ਜਿਹੜੀ ਲੀਗਲ ਸਾਡੀ ਕਾਰਵਾਈ ਹੈਗੀ ਹੈ, ਸਾਡੀ ਐਕਸਟ੍ਰੈਡੀਸ਼ਨ ਦੀ ਕਾਰਵਾਈ ਹੁੰਦੀ ਹੈ ਜਾਂ ਸਾਡੀ ਹਵਾਲਗੀ ਵਾਲੀ ਜਿਹੜੀ ਹੁੰਦੀ ਹੈ ਸਾਰੀ ਕਾਰਵਾਈ, ਉਹ ਜਿਹੜੇ ਸਾਡੇ ਡਿਪਲੋਮੈਟਿਕ ਚੈਨਲ ਨੇ ਉਹਨਾਂ ਦੇ ਜ਼ਰੀਏ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ। ਤੇ ਚਾਰ ਜਿਹੜੇ ਵਿਅਕਤੀ ਵਾਲੇ ਇਹਨਾਂ 'ਚ ਅਸੀਂ ਨੋਮੀਨੇਟ ਕੀਤੇ, ਇਹਨਾਂ ਨੂੰ ਅਰੈਸਟ ਕਰਨਾ ਜਿਹੜਾ ਬਾਕੀ ਹੈ, ਤਾਂ ਉਹ ਅਸੀਂ ਇਹਨਾਂ ਨੂੰ ਕਰਨਾ। ਇਹ ਜਿਹੜੇ ਮੁਕੱਦਮੇ ਇਹਨਾਂ ਦੇ ਵਿੱਚ ਅਸੀਂ ਦੱਸ ਰਹੇ ਹਾਂ ਕਿ ਇਹਦੇ ਵਿੱਚ ਅਸੀਂ 307 ਦੇ ਜਿਹੜੇ ਮੁਕੱਦਮਾ ਜਿਹੜਾ ਹੈਗਾ ਇਹਨਾਂ ਦੇ ਜਿਹੜੇ ਜਦੋਂ ਇਹਨਾਂ ਨੇ ਗੋਲੀਆਂ ਚਲਾਈਆਂ, ਐਕਸਟੋਰਸ਼ਨ ਕਾਲ ਦੇ ਨਾਲ ਨਾਲ 300 ਜਦੋਂ ਇਹਨਾਂ ਨੇ ਆ ਕੇ ਫਾਇਰਿੰਗ ਕੀਤੀ ਸੀ, ਤਾਂ ਉੱਥੇ 19/6 ਨੂੰ ਮੁਕੱਦਮਾ 307 ਦਾ ਥਾਣਾ ਲੋਹੀਆਂ ਦੇ ਵਿੱਚ ਜਿਹੜਾ ਹੈਗਾ ਉੱਥੇ ਹੋਇਆ। ਉਸ ਤੋਂ ਬਾਅਦ ਜਦੋਂ ਸਾਡੇ ਮਨਪ੍ਰੀਤ ਮਣੀ ਜਿਹੜਾ ਮੇਨ ਗੈਂਗਸਟਰ ਇਹਦੇ ਵਿੱਚ ਸਾਹਮਣੇ ਆਇਆ, ਜਿਹੜਾ ਅਸੀਂ ਜਿਹਨੇ ਫਾਇਰਿੰਗ ਕੀਤੀ ਸੀ, ਇਹਨੂੰ ਅਸੀਂ ਅਰੈਸਟ ਕੀਤਾ। ਅਰੈਸਟ ਕਰਕੇ ਇਹਦੇ ਨਾਲ ਦਾ ਜਿਹੜਾ ਨਵਦੀਪ ਸੋਨਾ, ਉਹਨੂੰ ਅਰੈਸਟ ਕਰਨ ਵਾਸਤੇ ਪੁਲਿਸ ਪਾਰਟੀ ਤਰਨਤਾਰਨ ਏਰੀਆ ਦੇ ਵਿੱਚ ਉਹਦੇ ਪਿੰਡ ਜਿਹੜਾ ਹੈਗਾ ਜਾਂਦੀ ਆ। ਤਾਂ ਉਹ ਜਿਹੜਾ ਨਵਦੀਪ ਸੋਨਾ ਹੈਗਾ, ਉਹ ਇੱਕ ਛਾਬੜੀ ਪਿੰਡ ਦੇ ਵਿੱਚ ਤਿੰਨ ਮੁੰਡਿਆਂ ਦੇ ਨਾਲ, ਇਹ ਟੋਟਲ ਤਿੰਨ ਜਣੇ ਉੱਥੇ ਖੜ੍ਹੇ ਸੀ, ਜਿਨ੍ਹਾਂ ਨੇ ਸਾਡੇ ਜਿਹੜਾ ਹੈਗਾ ਜਦੋਂ ਉੱਥੇ ਪੁਲਿਸ ਪਾਰਟੀ ਪਹੁੰਚਦੀ ਹੈ ਤਾਂ 19/6 ਨੂੰ ਉੱਥੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ।
ਜਿਹਦੇ ਵਿੱਚ ਸਾਡੀ ਜਿਹੜਾ ਹੈਗਾ ਇੰਸਪੈਕਟਰ, ਸਾਡੇ ਐਸਐਚਓ ਲੋਹੀਆਂ ਵੱਲੋਂ ਜਦੋਂ ਆਪਣੇ ਬਚਾਅ ਦੀ ਖਾਤਰ ਤੇ ਸੈਲਫ ਪ੍ਰਾਈਵੇਟ ਡਿਫੈਂਸ ਦੇ ਵਿੱਚ ਫਾਇਰਿੰਗ ਕੀਤੀ ਗਈ, ਤਾਂ ਇੱਕ ਗੁਰਸੇਵਕ ਸਿੰਘ ਨਾਂ ਦਾ ਜਿਹੜਾ ਮੁੰਡਾ ਹੈਗਾ ਸੀ, ਜਿਹੜਾ ਉਹਦੇ ਵਿੱਚ ਸੀ, ਉਹਦੇ ਵੱਲ ਜਿਹੜੀ ਹੈਗੀ ਹੈ ਖੱਬੀ ਬਾਂਹ ਦੇ ਵਿੱਚ ਫਾਇਰ ਲੱਗਿਆ, ਜਿਹੜਾ ਉਹ ਜ਼ਖਮੀ ਹੋ ਗਿਆ ਸੀ। ਉਹਨੂੰ ਪੀਜੀਆਈ ਦੇ ਵਿੱਚ ਐਡਮਿਟ ਕਰਾਇਆ ਸੀ। ਉੱਥੋਂ ਹੁਣ ਉਹਨੂੰ ਡਿਸਚਾਰਜ ਕਰਵਾ ਕੇ ਉਹਦਾ ਆਪਰੇਟ ਵਗੈਰਾ ਹੋਇਆ। ਹੁਣ ਜਿਹੜਾ ਹੈਗਾ ਸਿਵਲ ਹਸਪੀਟਲ ਜਿਹੜਾ ਹੈਗਾ ਸ਼ਾਹਕੋਟ ਲੋਹੀਆਂ ਦੇ ਵਿੱਚ ਉਹਨੂੰ ਐਡਮਿਟ ਕਰਵਾਇਆ ਗਿਆ। ਤਾਂ ਇਸੇ ਤਰੀਕੇ ਨਾਲ ਜਿਹੜਾ ਉੱਥੋਂ ਮੁੰਡਾ ਭੱਜਿਆ ਸੀ, ਉਹਨਾਂ ਦੇ ਉੱਤੇ ਵੀ ਜਿਹੜਾ ਹੈਗਾ ਹਰਮਨ ਹਮੂ ਇੱਕ ਜਿਹਨੇ ਫਾਇਰ ਕਰਕੇ ਭੱਜਿਆ ਸੀ, ਉਹ ਮੁਕੱਦਮਾ ਦੇ ਵਿੱਚ ਨੋਮੀਨੇਟ ਹੈ। ਤਾਂ ਇਹ ਸਾਰੀ ਜਿਹੜੀ ਹੈਗੀ ਹੈ ਸਾਡੀ ਪੁਲਿਸ ਪਾਰਟੀ ਦੀ, ਸਾਡੇ ਸਬ ਡਿਵੀਜ਼ਨ ਦੀ ਤੇ ਐਂਡ ਡਿਸਟ੍ਰਿਕਟ ਦੀ ਜਿਹੜੀ ਹੈਗੀ ਆ ਐਂਡ ਵੱਖ-ਵੱਖ ਟੀਮਸ ਜਿਹੜੀਆਂ ਲਾਈਆਂ ਹੋਈਆਂ ਸੀ, ਉਹਦੇ ਵਿੱਚ ਡਿਸਪੈਚ ਕੀਤੀਆਂ ਸੀ, ਇਨਕਲੂਡਿੰਗ ਸੀਆਈਏ ਟੀਮਸ ਇਹਦੇ ਵਿੱਚ ਸੀ। ਤਾਂ ਇਹ ਸਾਰਾ ਇੱਕ ਜਿਹੜਾ ਟਾਰਗੇਟਡ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਉਹਦੇ ਵਿੱਚ ਜਿਹੜੀ ਸਾਨੂੰ ਸਫਲਤਾ ਮਿਲੀ।
ਹੁਣ ਤੱਕ ਕਿੰਨੀਆਂ ਵਾਰਦਾਤਾਂ
ਕੀ ਚੇਨ ਕੌਣ ਹੈਗਾ? ਜਦੋਂ ਸ਼ੁਰੂਆਤ ਹੋਈ ਹੈ, ਸਭ ਤੋਂ ਪਹਿਲਾਂ ਕੌਣ ਹੈਗਾ ਮੋਲਾ?
ਇਹਦੇ ਵਿੱਚ ਜਿਹੜੀ ਹੈਗੀ ਹੈ ਸਭ ਤੋਂ ਪਹਿਲਾਂ ਜਿਹੜੇ ਜਰਮਨ ਨਾਂ ਦਾ ਮੁੰਡਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ, ਇਹ ਉੱਥੇ ਬੈਠਾ, ਇਹਦੇ ਦਿਮਾਗ ਦੇ ਵਿੱਚ ਪਲਾਨ ਹੈਗਾ ਸੀ ਕਿ ਅਲੱਗ-ਅਲੱਗ ਲੋਕਾਂ ਨੂੰ ਜਿਵੇਂ ਕਾਲ ਕਰਨੀ ਤੇ ਪੈਸੇ ਲੈਣੇ। ਇਹ ਜਿਹੜੇ ਅਨਮੋਲ ਜਿਹੜਾ ਮੁੰਡਾ ਹੈਗਾ ਇੱਥੇ, ਤਾਂ ਉਹਨਾਂ ਨੇ ਇਸ ਨੂੰ ਅਨਮੋਲ ਨੂੰ ਪਹਿਲਾਂ ਯੂਜ਼ ਕੀਤਾ। ਅਨਮੋਲ ਨੇ ਅੱਗੇ ਜਿਹੜਾ ਹੈਗਾ ਮਣੀ ਨੂੰ ਤੇ ਐਂਡ ਜਿਹੜਾ ਨਵਦੀਪ ਸੋਨਾ ਹੈਗਾ, ਉਹਨਾਂ ਨੂੰ, ਜਿਹੜੇ ਤਰਨਤਾਰਨ ਏਰੀਏ ਦੇ ਹੰਸਾਵਾਲਾ ਦੇ ਰਹਿਣ ਵਾਲੇ ਆ, ਉਹਨਾਂ ਨੂੰ ਯੂਜ਼ ਕੀਤਾ। ਐਂਡ ਇਹਨਾਂ ਜਿਹੜੇ ਨਵਦੀਪ ਸੋਨਾ ਐਂਡ ਇਹ ਜਿਹੜਾ ਮਨਪ੍ਰੀਤ ਮਣੀ ਹੈ, ਇਹਨਾਂ ਨੇ ਪੈਟਰੋਲ ਪੰਪ ਦੇ ਉੱਤੇ ਆ ਕੇ ਜਿਹੜਾ ਹੈਗਾ ਫਾਇਰਿੰਗ ਕੀਤੀ। ਤਾਂ ਫਾਇਰਿੰਗ ਤੋਂ ਬਾਅਦ ਜਿਹੜਾ ਅਸੀਂ ਅੱਗੇ ਜਿਹੜੀ ਤਫਤੀਸ਼ ਨੂੰ ਡੂੰਘਾਈ ਦੇ ਨਾਲ ਕਰਦੇ ਕਰਦੇ ਸਾਰੇ ਲਿੰਕ ਜਿਹੜੇ ਅਸੀਂ ਕਨੈਕਟਿੰਗ ਡਾਟਸ ਕਰਦੇ ਅਸੀਂ ਇਸ ਉੱਤੇ ਪਹੁੰਚੇ।
ਹੁਣ ਤੱਕ ਕਿੰਨੀਆਂ ਵਾਰਦਾਤਾਂ ਕਰ ਚੁੱਕੇ, ਕਿੰਨੀਆਂ ਕੁੱਲ?
ਜਿਹੜੀਆਂ ਪੰਜ ਜਿਹੜੀਆਂ ਨੇ ਸਾਡੇ ਜਿਹੜੇ ਮੁਕੱਦਮੇ ਇਹ ਟਰੇਸ ਪੰਜ ਹੋਏ ਨੇ। ਬਾਕੀ ਜਦੋਂ ਬਾਹਰ ਵਾਲੇ ਜਿਹੜੇ ਹੈਗੇ ਨੇ, ਜਿਹੜੇ ਫੋਰਨ ਦੇ ਵਿੱਚ ਬੈਠੇ ਹੈਗੇ ਨੇ, ਜਦੋਂ ਇਹਨਾਂ ਨੂੰ ਹਵਾਲਗੀ ਰਾਹੀਂ ਲਿਆਂਦਾ ਜਾਊਗਾ ਤਾਂ ਫਿਰ ਅੱਗੇ ਫਰਦਰ ਹੋਰ ਵੀ ਜਿਹੜੀਆਂ ਇਹ ਇਹਨਾਂ ਦੇ ਇੱਕ ਮੋਡਿਊਲ ਦੇ ਇਹਨਾਂ ਦਾ ਪਤਾ ਲੱਗਿਆ ਐਂਡ ਕਈ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਬਾਹਰ ਕਿੱਥੇ ਕਿੱਥੇ ਕਾਲ ਕਰਕੇ ਇਹਨਾਂ ਨੇ ਜਾਂ ਫਿਰੌਤੀਆਂ ਲਈਆਂ ਨੇ, ਉਹ ਅਗਲਾ ਹੋਇਆ।
ਕਿੱਥੋਂ ਬੇਕਰੀ ਵਾਲੇ ਮਾਲਕ, ਬੇਕਰੀ ਵਾਲੀ ਗੋਲੀ ਕਿਹਨੇ ਚਲਾਈ ਸੀ?
ਹਾਂਜੀ।
ਬੇਕਰੀ ਵਾਲੀ ਗੋਲੀ ਉਹ ਮੌਲੇ ਨੇ ਚਲਾਈ ਸੀ?
ਕਿਹੜੀ?
ਬੇਕਰੀ ਤੇ ਜਿਹੜੀ ਗੋਲੀ ਚੱਲੀ ਸੀ।
ਹਾਂ, ਜਿਹੜੀ ਬੇਕਰੀ ਵਾਲੇ ਸੀ ਉਹ ਡਿਫਰੈਂਟ ਮੋਡਿਊਲ ਹੈਗਾ। ਉਹ ਅਸੀਂ ਆਲਰੇਡੀ ਇੱਕ ਸੈਮ ਨਾਂ ਦਾ ਮੁੰਡਾ ਸੀ ਉਹਦੇ ਵਿੱਚ, ਉਹ ਅਸੀਂ ਅਰੈਸਟ ਜਿਹੜੇ ਨੇ ਦੋ ਜਣੇ ਕਰ ਲਏ ਆ ਬੇਕਰੀ ਵਾਲੇ।
ਕਿੱਥੋਂ ਅਰੈਸਟ ਕੀਤੇ ਜੀ ਸਾਰੇ?
ਤੁਸੀਂ ਦੱਸ ਰਹੇ ਹੋ ਕਿ ਹੁਣ ਤੱਕ ਗ੍ਰਿਫਤਾਰ ਹੋਏ ਨੇ, ਮੇਜਰਲੀ ਕਿਸ ਏਜ ਗਰੁੱਪ ਦੇ ਬੰਦੇ ਨੇ ਤੇ ਕੀ ਇਹਨਾਂ ਦਾ ਕੋਈ ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜੀ?
ਹਾਂਜੀ, ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦੀ ਇਹਨਾਂ ਦੀ ਮੈਂ ਤੁਹਾਨੂੰ ਦੱਸਾਂ ਕਿ ਜਿਹੜਾ ਅਨਮੋਲ ਹੈਗਾ, ਉਹਦੇ ਤੇ ਇੱਕ ਪਰਚਾ ਪਹਿਲਾਂ ਪੁਰਾਣਾ ਹੈ, ਮਣੀ ਦੇ ਉੱਤੇ ਪੰਜ ਪਰਚੇ ਨੇ, ਨਵਦੀਪ ਸੋਨਾ ਜਿਹੜਾ ਹੈਗਾ ਉਹਦੇ ਤੇ ਚਾਰ ਪਰਚੇ ਜਿਹੜੇ ਹੈਗੇ ਨੇ ਲੁੱਟਾਂ ਖੋਹਾਂ ਦੇ, ਸਾਰੇ ਜਿਹੜੇ ਆਰਮਜ਼ ਐਕਟ ਵਗੈਰਾ ਦੇ ਹੈਗੇ ਨੇ।
ਐਂਡ ਤਿੰਨ ਚਾਰ ਜਿਹੜੇ ਦੋਸ਼ੀ ਬਾਕੀ ਹੈਗੇ ਨੇ, ਉਹਨਾਂ ਦੇ ਇੱਕ ਇੱਕ ਸਿੰਗਲ ਪਰਚਾ ਹੈਗਾ। ਐਂਡ ਜਿਹੜਾ ਜਰਮਨ ਜੰਮੂ, ਜਿਹੜਾ ਅਮਰੀਕਾ ਦੇ ਵਿੱਚ ਰਹਿ ਰਿਹਾ, ਉਹਦੇ ਉੱਤੇ 9 ਪਰਚੇ ਦਰਜ ਨੇ। ਐਂਡ ਇੱਕ ਸਤਨਾਮ ਸਤਨ ਵਾਸੀ ਨੌਸ਼ਹਿਰਾ ਪੰਨੂਆਂ ਦਾ ਜਿਹੜਾ ਇਹਦੇ ਵਿੱਚ ਨੋਮੀਨੇਟ ਹੋਇਆ, ਉਹਦੇ ਉੱਤੇ 20 ਮੁਕੱਦਮੇ ਦਰਜ ਨੇ। ਉਹ ਵੀ ਜਿਹੜਾ ਹੈਗਾ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਜਿਹੜਾ ਰਹਿ ਰਿਹਾ, 2 ਨੰਬਰ ਦੇ ਵਿੱਚ ਜਿਹੜਾ ਹੈਗਾ ਡੰਕੀ ਮਾਰ ਕੇ ਗਿਆ। ਨਵਦੀਪ ਗਾਲਾ, ਇਹਦੇ ਤੇ 9 ਮੁਕੱਦਮੇ ਦਰਜ ਨੇ। ਇਸੇ ਤਰੀਕੇ ਨਾਲ ਹੀ ਜਗਦੀਪ ਜੱਗਾ ਜਿਹੜਾ ਹੈਗਾ, ਇਹਦੇ ਤੇ 6 ਪਰਚੇ ਨੇ। ਐਂਡ ਜਿਹੜੇ ਬਾਕੀ ਅਸੀਂ ਅਰੈਸਟ ਕਰਨੇ ਨੇ, ਉਹਨਾਂ ਦੇ ਉੱਪਰ ਵੀ ਜਿਹੜੇ ਹੈਗੇ ਨੇ, ਇੱਕ ਦੇ ਤਿੰਨ ਨੇ, ਇੱਕ ਦੇ ਪੰਜ ਨੇ, ਦੋ ਜਣਿਆਂ ਦੇ ਤਿੰਨ ਤਿੰਨ ਨੇ, ਪੰਜ ਨੇ। ਇਸ ਤਰੀਕੇ ਨਾਲ ਇਹਦਾ ਜਿਹੜਾ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਹੈਗਾ।
ਸਰ, ਇਹ ਜਿਹੜੇ ਬਾਹਰ ਇਹਦੇ ਬੈਠੇ ਬੰਦਿਆਂ ਦੇ ਨਾਲ ਪਹਿਲਾਂ ਹੀ ਟੱਚ ਵਿੱਚ ਸੀਗੇ, ਉਹਨਾਂ ਦੇ ਬਾਹਰ ਜਾਣ ਤੋਂ ਪਹਿਲਾਂ ਟੱਚ ਵਿੱਚ ਸੀਗੇ ਕਿ
ਇਹ ਕਿ ਜਿਹੜੇ ਬਾਹਰ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਕਿਉਂਕਿ ਪੰਜਾਬ ਦੀ ਇਹਨਾਂ ਏਰੀਆ ਦੇ ਬਾਹਰ ਗਏ ਹੋਏ ਨੇ, ਕੁਝ ਬੰਦੇ ਇਹਨਾਂ ਨੂੰ ਪਹਿਲਾਂ ਦੇ ਜਾਣਦੇ ਨੇ, ਕਈਆਂ ਨਾਲ ਇਹ ਟੱਚ 'ਚ ਹੈਗੇ ਸੀ। ਜਿਵੇਂ ਜਿਹੜਾ ਮਣੀ ਤੁਹਾਨੂੰ ਜਿਹੜਾ ਦੱਸਿਆ ਮਨਪ੍ਰੀਤ ਮਣੀ ਹੈ, ਇਹ ਜਰਮਨਜੀਤ ਜਿਹੜਾ ਹੈਗਾ ਉਹਦੇ ਘਰ ਦੇ ਸਾਹਮਣੇ ਇਹਦਾ ਘਰ ਹੈ। ਐਂਡ ਇਹ ਉਹਦੇ ਜਿਹੜਾ ਸਾਰੀ ਕੇਅਰ ਟੇਕਰ ਉਹਦੇ ਘਰ ਦਾ, ਉਹਦੇ ਪੇਰੈਂਟਸ ਦੀ ਕੇਅਰ ਕਰਨੀ ਉਹ ਕਰਦਾ, ਇਹ ਜਿਹੜਾ ਮਨਪ੍ਰੀਤ ਮਣੀ ਜਿਹੜਾ ਇਹ ਕਰਦਾ।
ਪੈਸੇ ਦੀ ਕੋਈ ਲੈਣ ਦੇਣ ਵੀ ਹੋਇਆ, ਕਿਤੋਂ ਨੇ ਲਿਆ ਕਿਤੋਂ?
ਨੈਚੁਰਲੀ ਇਹਨਾਂ ਦਾ ਅਸੀਂ ਹਲੇ ਇਨਵੈਸਟੀਗੇਟ ਕਰ ਰਹੇ ਹਾਂ। ਅੱਜ ਜਿਹੜਾ ਹੋਊਗਾ ਇਸ ਤੋਂ ਅੱਗੇ ਫਰਦਰ।
ਹਾਂਜੀ, ਪੈਸੇ ਹੀ।
ਜਿਹੜਾ ਇਹਨਾਂ ਦਾ ਜਿਹੜਾ ਇਹਨਾਂ ਨੂੰ ਪੈਸੇ ਦਿੱਤੇ ਜਾਂਦੇ ਸੀ ਬਾਹਰ ਵਾਲਿਆਂ ਵੱਲੋਂ, ਐਂਡ ਜਿਹੜੀ ਇਹਨਾਂ ਨੇ ਫਿਰੌਤੀ ਲੈਣੀ ਹੁੰਦੀ ਸੀ, ਉਹਦੇ ਵਿੱਚੋਂ ਵੀ ਇਹਨਾਂ ਨੂੰ ਸ਼ੇਅਰ ਮਿਲਣੇ ਸੀ। ਬਾਕੀ ਕਿਵੇਂ ਕਿਵੇਂ ਪੈਸੇ ਟ੍ਰਾਂਸਫਰ ਹੋਏ, ਕਿੱਥੋਂ ਵੈਪਨ ਲੈ ਕੇ ਆਉਂਦੇ ਸੀ, ਇਹ ਕੌਣ ਇਹਨਾਂ ਨੂੰ ਵੈਪਨ ਸਪਲਾਈ ਕਰਦਾ ਸੀ, ਉਹ it's a part of investigation.
Extortion money ਮਿਲੀ ਸੀ ਇਹਨਾਂ ਨੂੰ ਪਹਿਲਾਂ ਮਿਲ ਚੁੱਕੀ?
ਪਹਿਲਾਂ ਲਈ ਹੋਣੀ, ਉਹ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ।
ਕਿੱਦਾਂ ਕਿੱਦਾਂ ਟ੍ਰਾਂਜੈਕਸ਼ਨ ਕੀਤੀ ਜਾਂ ਕਿੱਦਾਂ ਕਿੱਦਾਂ, ਇਹ ਸਾਰਾ
ਉਹ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਇਹ ਸਾਹਮਣੇ ਆਇਆ ਕਿੱਥੋਂ ਕਿੱਥੋਂ ਪੈਸੇ ਲਏ ਇਹਨਾਂ ਨੇ?
ਹਾਂਜੀ, ਇਹਨਾਂ ਦਾ ਜਿਹੜਾ ਹੈਗਾ ਬਾਹਰੋਂ ਇਹਨਾਂ ਨੂੰ ਜਿਹੜੇ ਬੰਦਿਆਂ ਨੇ ਇਹਨਾਂ ਤੋਂ ਇੱਥੇ ਇਹਨਾਂ ਨੂੰ ਕਾਲ ਕਰਕੇ ਜਿਹੜਾ ਹੈਗਾ ਐਕਸਟੋਰਸ਼ਨ ਲੈਣ ਵਾਸਤੇ ਕਾਲ ਕਰਦੇ ਸੀ, ਬਟ ਇਹਨਾਂ ਕੇਸਿਸ ਦੇ ਵਿੱਚ ਹਾਲੇ ਤੱਕ ਕਿਸੇ ਨੇ ਐਕਸਟੋਰਸ਼ਨ ਇਹਨਾਂ ਨੂੰ ਦਿੱਤੀ ਨਹੀਂ ਸੀ। ਬਟ ਅਸੀਂ ਇਨਵੈਸਟੀਗੇਟ ਇਸ ਤਰੀਕੇ ਕਰਦੇ ਸੀ ਕਿ ਅੰਡਰ ਕਵਰ ਜਿਹੜਾ ਹੈਗਾ ਸਾਡੇ ਕੋਲ ਆਪਰੇਸ਼ਨ ਜਿਹੜੇ ਚੱਲ ਰਹੇ ਸੀ ਨਾਲ।
ਸਰ, ਇਹਨਾਂ ਦੇ ਵਿੱਚੋਂ ਕੋਈ ਨਾਬਾਲਗ ਵੀ ਹੈਗਾ?
ਬਰਾਮਦ ਹੋਇਆ ਇਹਨਾਂ ਦੇ ਕੋਲੋਂ ਦੀ?
ਹਾਂਜੀ।
ਮੋਬਾਈਲ ਫੋਨ ਦੇ ਵਿੱਚ ਕੁਝ ਡੇਟਾ ਵਗੈਰਾ ਮਿਲਿਆ ਕਿ ਨੈਕਸਟ ਟਾਰਗੇਟ ਜਿਹੜੇ ਹੈਗੇ ਉਹ ਕੌਣ ਸੀਗੇ ਜਾਂ?
ਜਿਹੜੇ ਮੋਬਾਈਲ ਦੇ ਡੇਟੇ ਦੀ ਗੱਲ ਕਰਦੇ ਹੈਗੇ, ਉਹ ਹਲੇ ਉਹਨਾਂ ਦਾ ਰੀਟਰੀਵ ਕਰਾਉਣਾ ਹੈਗਾ। ਫਿਰ ਜਿਹੜੇ ਮੋਬਾਈਲ ਦੀ ਪ੍ਰੋਪਰ ਸਾਡੀ ਫੋਰੈਂਸਿਕ ਹੋਏਗੀ, ਉਹਦੇ ਵਿੱਚੋਂ ਜਦੋਂ ਆਏਗੀ ਤਾਂ ਫਿਰ ਫਰਦਰ ਅਸੀਂ
ਕੋਰਟ ਪੇਸ਼ ਕਰਨਾ ਹਲੇ ਕਿ ਕਰਨਾ?
ਕੋਰਟ 'ਚ ਕਰਿਆ।
ਤਿੰਨ ਬੰਦੇ ਰਿਮਾਂਡ 'ਤੇ, ਪੰਜ ਰਿਮਾਂਡ ਤੇ ਦੋ।
ਤਿੰਨ ਰਿਮਾਂਡ ਲਿਆ ਤਿੰਨ ਬੰਦਿਆਂ ਦਾ, ਬਾਕੀ ਅਸੀਂ ਜਿਹੜੇ ਅੱਗੇ ਫਰਦਰ ਕਰ
ਜਿਹੜੇ ਦੋਸ਼ੀ ਹੈ, ਇਹਨਾਂ ਦੇ ਵਿੱਚੋਂ ਕੋਈ ਨਾਬਾਲਗ ਵੀ ਹੈ ਕਿ ਸਾਰੇ ਬਾਲਗ ਨੇ?
ਇਹਨਾਂ ਨਹੀਂ, ਜਿਹੜੇ ਹੈਗੇ ਨੇ ਇਹ ਬਾਲਗ ਹੀ ਹੈਗੇ ਸਾਰੇ। ਜਿਹੜਾ ਇੱਕ ਹੈਗਾ ਸੀ ਦੋਸ਼ੀ ਜਿਹੜਾ ਨਾਬਾਲਗ ਹੈਗਾ ਸੀ, ਬਟ ਉਹਦੀ ਏਜ ਦਾ ਹਾਲੇ ਕਨਫਰਮ ਕਰ ਰਹੇ ਹਾਂ। ਹਾਂਜੀ, thank you.